ਫਤੇ ਪੰਜਾਬੀ ਉਹ ਜਿਹੜੀ ਗੱਲਾਂ ਅੱਜ ਮੈਂ ਤੁਹਾਡਾ ਨਾਲ ਕਰਨੀਆਂ ਨੇ ਇਹਨੂੰ ਧਿਆਨ ਨਾਲ ਸੁਣਿਓ ਤੇ ਸਾਂਝਾ ਵੀ ਕਰ ਦਿਓ ਕਿਉਂਕਿ ਇਹ ਗੱਲਾਂ ਛੋਡੀ ਜ਼ਿੰਦਗੀ ਨਾਲ ਛੋਡੇ ਜਵਾਕਾਂ ਦੀਆਂ ਜ਼ਿੰਦਗੀਆਂ ਨਾਲ ਤੁਹਾਡੀਆਂ نسلਾਂ ਨਾਲ ਤੁਹਾਡੇ ਭਵਿੱਖ ਨਾਲ ਜੁੜੀਆਂ ਹੋਈਆਂ ਗੱਲਾਂ ਨੇ ਕਿ ਅਸੀਂ ਕਿਵੇਂ ਖਤਮ ਹੋ ਰਹੇ ਹਾਂ ਸਾਡੇ ਜਵਾਕ ਕਿਵੇਂ ਮਰ ਰਹੇ ਆ ਸਾਡੇ ਜਵਾਕ ਮਰ ਰਹੇ ਆ ਇਕੱਲੇ ਇਕੱਲੇ ਜਵਾਕ ਲੋਕਾਂ ਦੇ ਦੋ ਦੋ ਚਾਰ ਚਾਰ ਸਾਲ ਦੇ ਮਰ ਰਹੇ ਆ ਤੇ ਘਰਾਂ ਦੇ ਦੀਵੇ ਗੁੱਲ ਹੋ ਰਹੇ ਆ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਬੱਚੀ ਖੜੀ ਆ ਮੇਰੇ ਨਾਲ 17 ਸਾਲ ਦੀ ਉਮਰ ਹੈ ਦੀ ਤੇ ਇਹਨੂੰ ਇੱਕ ਬਿਮਾਰੀ ਆ ਕੀ ਬਿਮਾਰੀ ਮੈਨੂੰ ਤਾਂ ਦੱਸਿਓ اے ਪਲਾਸਟਿਕ ਅਮੀਨੀਆ ਹਾਂਜੀ ਕੋਈ اے ਪਲਾਸਟਿਕ ਅਮੀਨੀਆ ਨਾਂ ਦੀ ਬਿਮਾਰੀ ਆ ਜਿਹੜੀ ਇਹ 17 ਸਾਲ ਦੀ ਬੱਚੀ ਨੂੰ ਹੋ ਚੁੱਕੀ ਆ ਤੇ ਡਾਕਟਰ ਕਹਿੰਦੇ ਆ ਵੀ ਇਹਦੇ ਘੱਟੋ ਘੱਟ 35 ਤੋਂ 40 ਲੱਖ ਰੁਪਏ ਖਰਚਾ ਆਉਣਾ ਜਿਹੜਾ ਕੋ ਡੋਨੇਟ ਕਰੂਗਾ ਕੋਈ ਰੀੜ ਦੀ ਹੱਡੀ ਦੇ ਵਿੱਚ ਕੁਝ ਦੱਸਿਆ ਜਾਂਦਾ ਵੀ ਕੋਈ ਪੁਰਜਾ ਜਿਹੜਾ ਕਿਸੇ ਬੰਦੇ ਨੂੰ ਜਿਹਦੇ ਸੈੱਲ ਪੂਰੇ ਹੋਏ ਉਹ ਤੋਂ ਲਿਆ ਜਾਊਗਾ 20-22 ਲੱਖ ਰੁਪਇਆ ਉਹ ਮੰਗਦਾ ਤੇ ਬਾਕੀ ਜਿਹੜਾ ਖਰਚਾ ਹੋ ਗਏ ਡਾਕਟਰਾਂ ਦਾ ਤੇ ਦਵਾਈਆਂ ਦਾ ਵੀ ਹੋਣਾ ਹੁਣ ਇਹ ਧਿਆਨ ਦੇਣ ਜੋ ਗੱਲ ਹੈ ਵੀ ਇਹ ਏਡੀਆਂ ਏਡੀਆਂ ਬੱਚੀਆਂ 17 ਸਾਲ ਦੀ ਬੱਚੀ ਇਹਦਾ ਮੈਡਰ ਸਕੂਲ ਦੇ ਵਿੱਚ ਨੰਬਰ ਆ ਚੁੱਕਿਆ ਸੀ ਪਰ ਇਹ ਵਿਚਾਰੀ ਉਹ ਬਿਮਾਰੀ ਨਾਲ ਜੂਝ ਰਹੀ ਹੈ ਪ੍ਰਮਾਤਮਾ ਕਰੇ ਇਹਦੀ ਉਮਰਾਂ ਲੰਮੀਆਂ ਹੋਣ ਇਹ ਪਤਾ ਨਹੀਂ ਕਹਾਣੀ ਕਿੱਧਰ ਨੂੰ ਜਾਣੀ ਹੈ ਹੋ ਕਿਉਂ ਰਿਹਾ ਮੇਰਾ ਦੋਸਤ ਆ ਮੁੰਡਾ ਅਸੀਂ ਗੁੱਗੀ ਗੁੱਗੀ ਕਹਿ ਦਿੰਦੇ ਆ ਬੁਗਰਾਂ ਤੋਂ ਆ 4 ਦਿਨ ਪਹਿਲਾਂ ਉਹਦਾ 2.5 ਸਾਲ ਦਾ ਜਵਾਕ ਅਚਾਨਕ ਹੀ ਮਰ ਗਿਆ ਇੱਕੋ ਹੀ ਮੁੰਡਾ ਸੀ ਮੇਰਾ ਦੋਸਤ ਆ ਮੁੰਡਾ ਧੂਰਗੋੜ ਰੂਲੇ ਕਹਿੰਦੇ ਸਤਨਾਮ ਉਹਦਾ 5 ਸਾਲ ਦਾ ਜਵਾਕ ਅਚਾਨਕ ਹੀ ਮਰ ਗਿਆ ਅੱਤਵਾਲੀ ਪਿੰਡ ਐਥੇ ਮੇਰੇ ਕੋਲੇ ਪਿੰਡਾਂ ਦੇ ਇੱਕ ਬੰਦਾ ਮੇਰੇ ਕੋਲ ਆਇਆ ਕਹਿੰਦਾ ਭਾਈ ਮੇਰਾ ਮੁੰਡਾ ਤਾਂ ਗਿਆ ਡਾਕਟਰ ਗगन ਗੈਸਟਰੋ ਦੇ ਬਿੱਲ ਬਣ ਗਿਆ 40-50 ਹਜ਼ਾਰ ਰੁਪਇਆ ਮੈਂ ਦੇ ਨਹੀਂ ਸਕਦਾ ਗਰੀਬ ਬੰਦਾ ਡਾਕਟਰ ਨੂੰ ਕਹਦੇ ਪਮਾ ਡਾਕਟਰ ਨੂੰ ਕਿਹਾ ਮੈਂ ਡਾਕਟਰ ਸਾਹਿਬ ਡਾਕਟਰ ਜਗਨ ਜਿਹੜਾ ਬਹੰਡੇ ਵਾਲਾ ਗੈਸਟਰੋਲਾ ਮੈਂ ਡਾਕਟਰ ਸਾਹਿਬ ਬੰਦਾ ਗਰੀਬ ਹੈ ਪੈਸੇ ਨਹੀਂ ਦੇ ਸਕਦਾ ਇਹਦੇ ਜਵਾਕ ਦਾ ਜਿਹੜਾ ਇਲਾਜ ਤੁਸੀਂ ਫ੍ਰੀ ਕਰ ਦਿਓ ਕਿਰ ਕੋਈ ਗੱਲ ਨਹੀਂ ਯਾਰ ਮੈਂ ਪੈਸਾ ਨਹੀਂ ਲੈਂਦਾ ਮੈਂ ਪੁੱਛਿਆ ਮੈਂ ਡਾਕਟਰ ਸਾਹਿਬ ਬਿਮਾਰੀ ਕੀ ਹੈ ਕਹਿੰਦਾ ਇਹਦੀ ਆਂਤ ਗਲ ਚੁੱਕੀ ਆ ਇੱਕ 15 16 ਸਾਲ ਦੇ 17 ਸਾਲ ਦੇ ਜਵਾਕ ਦੀ ਆਂਤ ਗਲ ਗਈ ਮੈਂ ਉਹਨੂੰ ਪੁੱਛਿਆ ਮਾ ਜੀ ਇਹ ਕਿਵੇਂ ਗਲ ਗਈ ਉਹ ਕਹਿੰਦਾ ਇੱਕ ਕੇਸ ਨਹੀਂ ਬਹੁਤ ਕੇਸੇ ਹੈ ਜੀ ਆ ਰਹੇ ਆ ਜਵਾਕਾਂ ਦੇ ਛੋਟੇ ਛੋਟੇ ਦੀਆਂ ਅੰਤੜੀਆਂ ਗਲ ਰਹੀਆਂ ਨੇ ਐਸੇ-ਐਸੇ ਬਿਮਾਰੀਆਂ ਹੋ ਰਹੀਆਂ ਨੇ ਸਾਨੂੰ ਪਤਾ ਵੀ ਨਹੀਂ ਲੱਗਦਾ ਡਾਕਟਰਾਂ ਨੂੰ ਸਮਝ ਨਹੀਂ ਆਉਂਦਾ ਕਿ ਬਿਮਾਰੀ ਹੈ ਕਿਹੜੀ ਆ ਨਵੀਆਂ ਹੀ ਬਿਮਾਰੀਆਂ ਜਿਹੜੀਆਂ ਤੁਸੀਂ ਸੁਣੀਆਂ ਆ ਕਿਹੜਾ ਲੈ ਪਲਾਸਟਿਕ ਪਤਾ ਨਹੀਂ ਮੀਨੀਆਂ ਪਤਾ ਨਹੀਂ ਕੀ ਬਿਮਾਰੀ ਹੈ ਬਹੁਤ ਨਾਲੇ ਕੇਸ ਮੇਰੇ ਕੋਲੇ ਆਏ ਇੱਕ ਜਲੰਧਰ ਵਾਲੇ ਪਾਸੇ ਆਏ ਬੰਦੇ ਐਡਾ ਜਵਾਗ ਵਿਚਾਰਾ ਚੱਕੀ ਫਿਰਨਾ ਉਹ ਉਹ ਚੰਗਾ ਭਲਾ ਸੀਗਾ ਦੋ ਟਾਂ ਸਾਲ ਦਾ ਜਵਾਗ ਸੀਗਾ ਮੁੰਡਾ ਸੀ ਉਦੋਂ ਖੜਾ ਹੀ ਨਹੀਂ ਜਾਂਦਾ ਕਿ ਮਸਲੀ ਖਤਮ ਹੋਣ ਲੱਗ ਗਏ ਉਹ ਕਹਿੰਦੇ ਸਾਡੇ ਜਵਾਬ ਦੇ 25-30 ਕਰੋੜ ਦਾ ਟੀਕਾ ਲੱਗਣਾ ਬਾਈ ਵੀਡੀਓ ਪਾ ਦੇ ਮਾ ਭਾਈ ਇੰਨੇ ਪੈਸੇ ਕਿਹਨੇ ਦੇਣੇ ਆ ਅਈ ਇੱਕ ਹੋਰ ਮੇਰੇ ਕੋਲ ਪਰਿਵਾਰ ਆਇਆ ਉਹ ਵੀ ਕਹਿੰਦੇ ਸਾਡੇ ਜਵਾਬ ਦੇ 22 ਕਰੋੜ ਦਾ ਟੀਕਾ ਲੱਗਣਾ ਹੈ ਮਾ ਬਿਮਾਰੀ ਕਿਹੜੀ ਹੈ ਇਹ ਡਾਕਟਰ ਦੱਸ ਦੇ ਨਹੀਂ ਸੋ ਬਿਮਾਰੀਆਂ ਹੋ ਕਿਉਂ ਰਹੀਆਂ ਨੇ ਅਸੀਂ ਖਾਤਮੇ ਵੱਲ ਕਿਉਂ ਵੱਧ ਰਹੇ ਆ ਇੱਥੇ ਮੈਂ ਕਿਉਂ ਖੜਾ ਮੇਰੇ ਪਿੱਛੇ ਮੂੰਗੀ ਆ ਅੱਖਾ ਦੇ ਅਬੀਦਿਆ ਅਬੀਦ ਅੱਧਾ ਹੋਏ ਆਨੇ ਦਿਖਾ ਆ ਵੀ ਦਿਖਾ ਦੇ ਕਿਤੇ ਗ੍ਰਾਮਕ ਸੋਂ ਸੜਕੀ ਆ ਜੀ ਅਸੀਂ ਜਾਂ ਸਾਰੀ ਆ ਦੇਖ ਲਾ ਸਾਡੇ ਲੋਕਾਂ ਦੇ ਹਾਲਾਤ ਇਹ ਆ ਤੇ ਇਹ ਮੂੰਗੀ ਮਨਵਾ ਰਸੋ ਸਾਡੀ ਮੂੰਗੀ ਇਹ ਲੰਡਨ ਜਾਣੀ ਆ ਬਲੈਸ ਜਾਣੀ ਆ ਅਮਰੀਕਾ ਜਾਣੀ ਆ ਅਫਰੀਕਾ ਜਾਣੀ ਆ ਸਾਡੇ ਹੀ ਘਰਾਂ ਤੇ ਸਾਡੇ ਚੁੱਲਿਆਂ ਤੇ ਆ ਕੇ ਰਹਿ ਜਣੀ ਆ ਤੇ ਫਿਰ ਸਾਨੂੰ ਇਹੋ ਜੀਆਂ ਬਿਮਾਰੀਆਂ ਹੋਣੀਆਂ ਲੋਕਾਂ ਨੇ ਐਸ ਕੀ ਥੱਲੇ ਰਹਿ ਵੀ ਦਿੱਤਾ ਮੇਰੀ ਯੂਨੀਵਰਸਿਟੀ ਗੱਲ ਹੋਈ ਮਾਝਾ ਫਾਇਦਾ ਗੁਨਖਸਾਨ ਆ ਗੇ ਨੁਕਸਾਨ ਇਨਸਾਨਾ ਪਾਉਣੇ 3 ਲੱਖ ਪਾਉਣੇ 3 ਲੱਖ 2 ਲੱਖ 75 ਹਜ਼ਾਰ ਧਰਤੀ ਦੇ ਨਮੂਨੇ ਲਏ ਗਏ ਆ 80% ਧਰਤੀ ਦੇ ਨਮੂਨੇ ਫੇਲ ਹੋਇਆ ਵੀ ਸੋਡੀ ਧਰਤੀ ਦੇ ਵਿੱਚੋਂ ਪਜਾਉ ਤਤ ਖਤਮ ਹੋ ਚੁੱਕਿਆ ਆ ਪੂਲਾ ਪਿੰਡ ਆ ਮੇਰੀ ਭੂਆ ਦੀ ਕੁੜੀ ਵਿਆਹੀ ਆ ਫੂਲੋਂ ਉਮਰਾ ਭਾਣ ਜਾ ਆ ਗਿਆ ਇੱਥੇ ਮਿਲਨ ਛੁੱਟੀਆਂ 'ਚ ਮੈਂ ਦੱਸਣ ਲੱਗਾ ਕਿ ਨਾ ਮਾਮਾ ਸੀ ਮੱਕੀ ਬੀਜੀ ਨਵਾਂ ਬੋਰ ਕੀਤਾ ਕਿ ਨਾ ਪਾਣੀ ਲਾਇਆ ਮੱਕੀ ਮੱਚਣ ਲੱਗੀ ਅਸੀਂ ਟੈਸਟ ਕਰਾਇਆ ਮਿੱਟੀ ਦਾ ਡਾਕਟਰਾਂ ਕੋਲੇ ਗਏ ਦਵਾਈਆਂ ਵਾਲੇ ਪੁੱਛਿਆ ਮੱਕੀ ਕੋ ਮੱਝਦੀ ਐ ਕਹਿੰਦਾ ਕੋਈ ਸਮਝ ਨਾ ਆਇਆ ਇਹਨਾਂ ਕਿਸੇ ਨੇ ਸਲਾਹ ਦਿੱਤੀ ਪਾਣੀ ਟੈਸਟ ਕਰਾ ਲਓ ਇਹਨਾਂ ਪਾਣੀ ਟੈਸਟ ਕਰਾਇਆ ਉਹ ਕਹਿੰਦੇ ਪਾਣੀ ਚ ਤਾਤੀ ਹੀ ਨਹੀਂ ਕੋਈ ਪਾਣੀ ਬਿਲਕੁਲ ਫੋਕਾ ਛੋੜਾ ਹੋ ਚੁੱਕਿਆ ਛੋੜੇ ਧਰਤੀ 헤ਤਲਾ ਪਾਣੀ ਛੋੜਾ ਦਰਿਆਵਾਂ ਦਾ ਪਾਣੀ ਪੀਣ ਯੋਗ ਨਹੀਂ ਰਿਹਾ ਸਾਰੇ ਨਮੂਨੇ ਟੈਸਟ ਫੇਲ ਹੋ ਰਹੇ ਨੇ ਕੈਮੀਕਲ ਆ ਰਿਹਾ ਹੈ ਜਾ ਮੈਂ ਕਿਤੇ ਬਾਜ਼ਾਰ ਵਗਜੋ ਕੋਈ ਫਲ ਲੈ ਲਓ ਤੁਸੀਂ ਆਂਬ ਲੈ ਲਓ ਕੇਲਾ ਲੈ ਲਓ ਜਿਹੜਾ ਮਰਜ਼ੀ ਫਲ ਲੈ ਲਓ ਸਾਰਾ ਕੈਮੀਕਲ ਨਾਲ ਤਿਆਰ ਹੁੰਦਾ ਆ ਡਾਕਟਰ ਕਹਿੰਦੇ ਤੈਨੂੰ ਬਿਮਾਰੀਆਂ ਪਵਿੱਤਾ ਖਾਲਾ ਦਾ ਪਵਿੱਤੇ ਜ ਪਤਾ ਨਹੀਂ ਕਿਹੜਾ ਕੈਮੀਕਲ ਪਾਇਆ ਪਿਆ ਹੁੰਦਾ ਉਹਦਾ ਬੰਦਾ ਹੋਰ ਮਰ ਜੂਗਾ ਆ ਜਿੰਨੇ ਦੁੱਧ ਨੇ ਸਾਰੇ ਨਖਲੀ ਤਿਆਰ ਹੋ ਜਾਂ ਜਿੰਨਾ ਪਨੀਰ ਆ ਜਿੰਨੇ ਘਾਹ ਨੇ ਸਾਰਾ ਨਖਲੀ ਤਿਆਰ ਹੋ ਜਾਂਦਾ ਕੋਈ ਹੈ ਇੱਥੇ ਚੀਜ਼ ਬੰਦੇ ਦੇ ਖਾਣ ਵਾਲੀ ਤੇਰਾ ਜ਼ਿੰਮੇਵਾਰ ਕੌਣ ਆਈ ਜ਼ਿੰਮੇਵਾਰ ਨਹੀਂ ਹੈਗੇ ਆਈ ਖੁਦ ਦੋਸ਼ੀ ਲੋਕ ਆ ਆ ਜਿਹੜੀ ਮੂੰਗੀ ਦੇ ਮੈਂ ਦਿਖਾਈ ਆ ਨਾ ਇਹ 6000 ਦਾ 6500 ਰੁਪਏ ਦੀ ਵਿਖੂਗੀ ਜੇ ਥੀ ਵੱਡ ਕੇ ਦੇਖਦੇ ਆਂ ਬਿਨਾਂ ਸਪਰੇਅ ਤੋਂ 13000 ਨੂੰ ਵਿਕਦੀ ਐ ਤੁਬਣੇ ਵਿਕਦੀ ਐ ਇੱਕ ਮਾਤਲ ਦੁੱਕਣੇ ਰੇਟ ਮਿਲਦਾ ਇੱਕ ਮਾਤਲ ਦਾ ਕਿਥੇ 6500 ਨੂੰ 6000 ਨੂੰ ਕਿਥੇ 13000 ਨੂੰ ਰੌਲਾ ਕੀ ਅਸੀਂ ਕੰਮ ਨਹੀਂ ਕਰਨਾ ਜਾਨ ਜਾਨ ਨਹੀਂ ਰਹੀ ਬੰਦੇ ਦੇ ਹੱਟ ਦਾ ਥੋਥੇ ਹੋ ਗਏ ਬੋਦੇ ਹੋ ਗਏ ਅੰਦਰੋਂ ਪਾਣੀ ਭਰ ਕੇ ਸਰੀਰਾਂ ਚ ਜਾਨਾ ਕਿਥੋਂ ਰਹਿਣੀਆਂ ਨੇ ਆਥਰੇ ਦਾ ਮੋਟਾ ਲੈਣੇ ਆ ਤੇ ਖਾਤਮ ਹੋ ਰਹੇ ਆ ਅਸੀਂ ਖਾਤਮ ਜਿਹੜੇ ਮੇਰੇ ਕੋਲੇ ਬਾਹਲੇ ਮੈਨੂੰ ਕਹਿੰਦੇ ਆ ਤੂੰ ਬਿਨਾਂ ਗੱਲ ਤੋਂ ਰੌਲਾ ਪਾਉਣਾ ਦਾ ਮਰ ਗਿਆ ਓਏ ਪਾਣੀ ਮਰ ਗਿਆ ਓਏ ਬੋਲੀ ਮਰ ਗਈ ਓਏ ਧਰਤੀ ਮਰ ਗਈ ਓਏ ਮਰ ਨਹੀਂ ਰਹੀ ਆ ਤੁਹਾਡੇ ਸਾਹਮਣੇ ਧਾਰਨਾ ਕਿਡੀ ਸੋਹਣੀ ਜਗਾ ਖੜੀ ਆ ਜ਼ਿੰਦਗੀ ਬਰਬਾਦ ਹੋ ਗਈ ਹੁਣ ਬਿਮਾਰੀ ਆਈ ਕਿੱਥੋਂ ਆ ਮੈਂ ਇਹੀ ਡਾਕਟਰ ਕੋਲੋਂ ਪੁੱਛਿਆ ਨਾ ਗਗਨ ਗੈਸਟਰ ਨੂੰ ਮਾਜੀ ਬਿਮਾਰੀਆਂ ਅੰਤਰੀਆਂ ਗਲ ਕਿਉਂ ਰਹੀਆਂ ਪੂਰਾ ਖਾਣਾ ਸਾਡਾ ਜ਼ਹਿਰ ਵਾਲਾ ਪਾਣੀ ਸਾਡਾ ਜ਼ਹਿਰ ਵਾਲਾ ਹਵਾ ਸਾਡੀ ਜ਼ਹਿਰ ਸਾਡੇ ਪੱਲੇ ਕੀ ਆ ਆ ਰਾਮਪ੍ਰੇ ਦੀ ਦੁਕਾਨ ਹੈ ਇੱਕ ਜੂਤੀ ਦੀ ਦੁਕਾਨ ਹੈ ਨੋਨੇ ਦੀ ਮੇਰੇ ਮਿੱਤਰ ਦੀ ਉੱਥੇ ਬੰਦੇ ਦੋ ਖੜੇ ਹੁੰਦੇ ਆ ਸਾਹਮਣੇ ਚਾਰ ਰੇੜੀਆਂ ਲੱਗੀਆਂ ਆ ਮੋਮਸ ਨੋਡਲ 버ਗਰ ਭੈਣ ਨਹੀਂ ਆਥਰੇ ਮੇਰੇ ਸਾਲੀ ਭੀੜ ਲੱਗੀ ਪਈ ਹੁੰਦੀ ਐ 100-100 ਬੰਦਾ ਖੜਾ ਹੁੰਦਾ ਐ ਇਦਾਂ ਦੇ ਜਵਾਕਾਂ ਲਈ ਖੜੇ ਹੁੰਦੇ ਬੰਦੇ ਮੈਂ ਰੋਕ ਕੇ ਵੀ ਇਹ ਗੱਲ ਕਹਿੰਦਾ ਮਾਛਾ ਜਵਾਕ ਛੋਡਾ ਪੂਰਾ ਭਰ ਜਵਾਕ ਐ ਇਹਨੂੰ ਕਿਉਂ ਜ਼ਹਿਰ ਦੇਈ ਜਾਂਦੇ ਆ ਆ ਜਿਹੜਾ ਜਿੰਨਾ ਵੀ ਫਾਸਟ ਫੂਡ ਖਾ ਰਹੇ ਹੋ ਜਿੰਨਾ ਜ਼ਹਿਰ ਖਾ ਰਹੇ ਹੋ ਸਾਰੇ ਬਿਮਾਰੀਆਂ ਦਾ ਕਾਰਨ ਆ ਜਿੰਨੇ ਕੋਕੇ ਕੋਲੇ ਆ ਪੈਪਸ ਨੇ ਪੀਓ ਸਾਰਾ ਜ਼ਹਿਰ ਆ ਅਸੀਂ ਕਿਉਂ ਗਲਪ ਦੇ ਫਿਰਦੇ ਆ ਇੰਨਾਂ ਗੱਲਾਂ ਕਰਕੇ ਯਾਰ ਕੋ ਸੁਣਦਾ ਗੱਲ ਜਿੰਨਾ ਦੇ ਮੇਰੀ ਗੱਲ ਧਿਆਨ ਰੱਖ ਲਿਓ ਪੰਜਾਬ ਕੋ ਜਿੰਨਾ ਕੁਦਰਤ ਨਾਲ ਖਲਵਾੜ ਕਰੋਗੇ ਜਿੰਨਾ ਧੱਕਾ ਕਰੋਗੇ ਕੁਦਰਤ ਨੇ ਮੋੜ ਮਾ ਉਹਦੂ ਚੌਗਣਾ ਮੋੜਨਾ ਹਿਸਾਬ ਲਾ ਲਿਓ ਰਾਤ ਅਸੀਂ ਭੁੱਕੀ ਜੰਨੇ ਆ ਅੱਗਾਂ ਲਾਤੀਆਂ ਜੜਤ ਯੂਰੀਆ ਪਾ ਦਿੰਦੇ ਕਹੀ ਤਾਂ ਕਿ ਸਪਰੇਅ ਰਾਉਂਡ ਅਪ ਮਾਰ ਦਿੰਦੇ ਆ ਲੜਦੇ ਵੀ ਆ ਲੋਕਾਂ ਨਾਲ ਆ ਰਾਸਤਾਂ ਤੋਂ ਮੈਂ 베ਰੀ ਲੈ ਕੇ ਲਈ ਗੋਲ ਮਿੱਠੇ 베ਰਾਂ ਵਾਲੀ ਉਹ ਨਹਿਰ ਦੇ ਉੱਤੇ ਮੇਰੇ ਪਹਿਲਾ ਬੰਦੇ ਨੇ ਚੜੋਂ ਬੜਤ ਜੀ ਏਡੀ 7 ਫੁੱਟ ਦੀ ਹੋਈ 베ਰੀ ਮੁੜ ਕੇ ਉਹ ਤੇ ਸਪਰੇਅ ਮਾਰਤੀ ਇਹ ਇੱਥੀ ਭਰਨੀਆਂ ਪੈਣੀਆਂ ਸਾਡੀਆਂ ਨਸਲਾਂ ਨੇ ਭੁਗਤਣਾ ਸਾਡੇ ਕੀਤੇ ਹੋਏ ਕਰਮ ਸਾਡੇ ਮਾੜੇ ਕੀਤੇ ਹੋਏ ਕੰਮ ਸਾਡੀਆਂ ਨਸਲਾਂ ਭੁਤਣੀਆਂ ਮੇਰੀ ਗੱਲ ਯਾਦ ਰੱਖਿਓ ਸਮਝ ਜੇ ਗੱਲ ਨੂੰ ਆ ਧਾਣੇ ਸਾਰੇ ਵਿੱਚਕ ਜਾਂਦੇ ਆ ਨਹੀਂ ਸੁਣਦੇ ਆ ਦੇਖ ਲੋ ਮੂੰਗੀ ਦਾ ਹਾਲ ਦੇਖ ਲੋ ਵੱਢਣਗੇ ਹੁਣ ਵੱਢ ਕੇ ਮੰਡੀ ਵਿੱਚ ਆਉਣਗੇ ਜੇ ਮੰਡਕੋਂ ਕਹਾਂ ਜਾਵੜਨੀ ਆ ਛੋਡੀ ਚੁੱਧੀਆਂ ਤੇ ਆਉਣੀ ਸੋ ਗੱਲਾਂ ਤਾਂ ਕੀਤੀਆਂ ਅਕਲ ਨੂੰ ਹੱਥ ਮਾਰ ਲਓ ਅਕਲ ਨੂੰ ਹੱਥ ਮਾਰੋ ਡਾਕਟਰ ਕਹਿ ਦਿੰਦਾ ਝੂਲਾ ਭਰੀ ਫਿਰਦੇ ਹੁਣੇ ਪੈਸਿਆਂ ਦਾ ਵੀ ਲੈ ਡਾਟਾ 10 ਲੱਖ ਸਾਡਾ ਬੰਦਾ ਵਿਚਾਰੋ ਉਹ ਕਹਿੰਦਾ ਚਾਰ ਦੰਦਾ ਪਰੋਣਾ ਘਰੇ ਜਾ ਕੇ ਸੇਵਾ ਕਰ ਲੋ ਉਦੋਂ ਪੈਸਾ ਕਮ ਆਉਂਦਾ ਕੱਲਾ ਪੈਸੇ ਨੇ ਕੰਮ ਨਹੀਂ ਆਉਣਾ ਓਏ ਆਪਣੀ ਕੁਦਰਤ ਨੂੰ ਸੰਭਲੋ ਆਪਣੀ ਧਰਤੀ ਪਾਣੀ ਆਪਣੀਆਂ ਹਵਾਵਾਂ ਨੂੰ ਸੰਭਲੋ ਆਪਣੀਆਂ ਜੀਵਨ ਬਲਕਨ ਨਸਲਾਂ ਨੂੰ ਬਚਾਉਣਾ ਮੇਰੀ ਗੱਲ ਤੇ ਅਮਲ ਕਰ ਲੋ ਆ ਜਾਓ ਇੱਧਰ ਨੂੰ ਮੋੜਿਓ ਅਸੀਂ ਆਪਾਂ ਆਪਣੀ ਧਰਤੀ ਨੂੰ ਬਚਾਈਏ ਗੈਰਾਂ ਤੋਂ ਮੁਕਤ ਕਰਕੇ ਬਹੁਤ ਤਰੀਕੇ ਆ ਕਰਨ ਦੇ ਆ ਲੰਬੂਆ ਮੇਰਾ ਮਿੱਤਰਾਂ ਮੁੰਡਾ ਨੰਬਰਦਾਰ ਉਹ ਕਹਿੰਦਾ ਭਾਈ 65 ਕਿੱਲੇ ਖੇਤੀ ਕੀਤੀ ਐ 25 ਕਿੱਲੇ ਆਦੇ ਬਾਕੀ ਠੇਕੇ ਤੇ ਲਈ ਐ ਮੈਂ ਸਾਰੀ ਮੂੰਗੀ ਵਿੱਜਿਆ ਹੱਥੀ ਵਾੜ ਕੇ 14000 ਰੁਪਏ ਨੂੰ ਵੇਚ ਕੇ ਆਉਂਗਾ ਕਰਦੇ ਜਿਨ੍ਹਾਂ ਨੇ ਕਰਨਾ ਹੈ ਪਰ ਸਾਡੇ ਕਾਲ ਇੰਨੀ ਆਂ ਇਧਰ ਆ ਕੈ ਇੰਨੀ ਆ ਪੱਛੇ ਹੀ ਫਰਦੇ ਆ ਇਧਰ ਨੂੰ ਹੋ ਗਿਆ ਉਧਰ ਨੂੰ ਪੱਛ ਗਿਆ ਪੱਛ ਗਿਆ ਇਹ ਕਾਲ ਨੇ ਸਾਡੀਆਂ ਜ਼ਿੰਦਗੀਆਂ ਤਬਾਹ ਕਰ ਦਿੱਤੀਆਂ ਤੇ ਕਰ ਰਹੇ ਜਿਵੇਂ ਸਾਡੇ ਮਾਰ ਰਿਹਾ ਨੌਜਵਾਨੀ ਸਾਡੀ ਖਤਮ ਹੋ ਰਹੀ ਸੋ ਮੈਂ ਅਖੀਰ ਤੇ ਅਪੀਲ ਕਰਦਾ ਬੱਚੀ ਉਹ ਤਾਹਾਨੂੰ ਜਾਗ ਇਹਦੇ ਵਿਚਾਰੀ ਦੇ ਮਦਕ ਥੋੜਾ ਨੰਬਰ ਨੰਬਰ ਉਹ ਲੋਕੀਂ ਰਸ ਬੋਲੋ ਪਤਾ ਤਕਣਾ ਬੋਲੋ ਜਿਲ੍ਹਾ ਫਾਜਲਕਾ ਪਿੰਡ ਹਿੰਮਤਪੁਰਾ ਮੈਂ ਉੱਤੇ ਆਪਣੇ ਇਹਦੇ ਤੇ ਮੈਂ ਇਹਨਾਂ ਦਾ ਖਾਤਾ ਵਗੈਰਾ ਪਾ ਦੂੰਗਾ ਇਹਨਾਂ ਦਾ ਨਾਮ ਵਗੈਰਾ ਪਾ ਦੂੰਗਾ ਜਿਹੜੇ ਬੰਦੇ ਨੇ ਜਿਹੜੇ ਕੋਈ ਭਰਾ ਨੇ ਮੇਰੀ ਮਦਦ ਕਰਨੀ ਹੈ ਇਹ ਵਿਚਾਰੀ ਬੱਚੀ ਦੀ ਸੋਹਣੀ ਸੁਨੱਖੀ ਜਵਾਖੜੀ ਹੈ ਇਹਦੀ ਜ਼ਿੰਦਗੀ ਬਚੇ ਤਾਂ ਮੇਰਾ ਵੀ ਇਹਦਾ ਤੁਸੀਂ ਜਰੂਰ ਇਹਨਾਂ ਦਾ ਖਿਆਲ ਰੱਖਿਓ ਮੈਂ ਉੱਤੇ ਖਾਤਾ ਇਹਨਾਂ ਦਾ ਇਹਨਾਂ ਦਾ ਨਾਮ ਵਗੈਰਾ ਆਪਣੀ ਵੀਡੀਓ ਤੇ ਪਾ ਦੂੰਗਾ ਤੁਸੀਂ ਇਹਨਾਂ ਨਾਲ ਗੱਲ ਕਰਕੇ ਪਹਿਲਾਂ ਫੋਨ ਤੇ ਕੀ ਨਾਮ ਭਾਈ ਤੁਹਾਡਾ ਪਰਮਜੀਤ ਕੌਰ ਤੂੰ ਭਰਾ ਤੇ ਲੱਗਣਾ ਅਰਮਾਨ ਅਰਮਾਨ ਇਹਨਾਂ ਦਾ ਮੈਂ ਪਾ ਦੂੰਗਾ ਅਰਮਾਨ ਤੇ ਪਰਮਜੀਤ ਜੇ ਤੁਸੀਂ ਆਪਣੇ ਇਹਨਾਂ ਨਾਲ ਸੰਪਰਕ ਕਰਕੇ ਜੇ ਤੁਹਾਡੇ ਦਿਲ ਤੇ ਕੋਈ ਮਾੜੀ-ਮੁੱਟੀ ਦਿਆ ਹੈਗੀ ਆ ਤੇ ਇਸ ਬੱਚੀ ਦੀ ਤੁਸੀਂ ਜਿੰਦਗੀ ਬਚਾ ਸਕਦੇ ਹੋ ਪਰ ਕਿੰਨੀਆਂ ਬੱਚੀਆਂ ਦੀਆਂ ਕਿੰਨੇ ਕ ਜਵਾਕਾਂ ਦੀਆਂ ਜ਼ਿੰਦਗੀਆਂ ਬਚਾਓਗੇ ਕਿੰਨੇ ਕ ਅਰਬਾਂ ਰੁਪਇਆ ਪੰਜਾਬ ਇਕੱਠੇ ਕਰ ਲੂਗਾ ਇਹ ਹੱਲ ਨਹੀਂ ਆ ਮਸਲੇ ਦਾ ਮਸਲੇ ਦਾ ਹੱਲ ਹੈ ਆਪਣਾ ਖਾਣਾ ਪੀਣਾ ਆਪਣੇ ਪਾਣੀ ਸ਼ੁੱਧ ਕਰੋ ਅਸੀਂ ਲੁਧਿਆਣੇ ਕੱਠ ਕੀਤਾ ਸੀ ਯਾਰ ਪੈਂਦੀ ਹੈ ਹੋ ਗਿਆ ਤੇਰਾ ਸਾਫ ਕੋਈ ਪਹੁੰਚਿਆ ਉੱਥੇ ਉਹ ਜਸਲਮੇਰ ਤੋਂ ਲੈ ਕੇ ਚੱਲੇ ਜਾਓ ਸਾਰਾ ਦੱਖਣੀ ਮਾਲਵਾ ਗਾਦਾ 7 ਮਹੀਨੇ ਘਰੇ ਨਹੀਂ ਬੜੇ ਮੈਂ ਤੇ ਮਤੋਜਮਾਨ ਲੋਕਾਂ ਨੂੰ ਪਿੱਟੇ 80-80% ਪਿੰਡਾਂ ਚ ਕਾਲਾ ਪੀੜਿਆ ਵੀ ਆਓ ਲੋਕੋ ਆਜੋ ਆ ਜਰਾ ਪੀ ਜਾਂਦੇ ਹੋ ਕੋਈ ਆਇਆ ਉੱਥੇ ਓ ਇੱਕ ਮਿੰਟ ਮੈਨੂੰ ਪੁਲਿਸ ਨੇ ਫੜਿਆ ਕੋ ਨਿਕਲਿਆ ਬਾਹਰ ਕਰਾਂ ਦੇ ਬੈਠੇ ਮਰੋਂਗੇ ਮੇਰੀ ਗੱਲ ਯਾਦ ਰੱਖਿਓ ਸਾਡੇ ਵਰਗੇ ਕਿੰਨੇ ਕੈਸੇ ਕੋ ਨੂੰ ਪੁਲਿਸ ਨੇ ਮਰਵਾਦਣਾ ਸਰਕਾਰ ਨੇ ਮਰਵਾਦਣਾ ਕੋ ਨੂੰ ਚੱਕ ਕੇ ਅੰਦਰ ਦੇ ਦੇਣਾ ਕਿੰਨੇ ਕ ਬੰਦੇ ਇੱਥੇ ਬੱਚੇ ਆਏਰਬੋਰਨ ਵਾਲੇ ਗੱਲ ਕਰਨ ਵਾਲੇ ਰੱਬ ਦਾ ਵਾਸਤਾ ਤੁਹਾਨੂੰ ਤੁਹਾਡੀਆਂ ਔਣ ਵਾਲੀਆਂ ਨਸਲਾਂ ਦੀ ਖਾਤਰ ਉੱਠ ਖੜੋ ਜਾਗੋ ਇਹਨਾਂ ਗੱਲਾਂ 'ਤੇ ਧਿਆਨ ਦਿਓ ਨਿਕਲਿਓ ਪੈਸੇ ਕੱਲਾ ਲਾਲਚ ਕੱਲੇ ਪੈਸੇ ਨੇ ਕੱਖ ਨਹੀਂ ਦੇਣਾ ਭਾਈ ਧੰਨਵਾਦ ਜੇ ਕੋਈ ਬੱਚੀ ਦੀ ਮਦਦ ਕਰਨਾ ਚਾਹੁੰਦਾ ਮੈਂ ਕਹਿੰਦਾ ਕਰੋ ਦਿਲੋਂ ਕਰੋ ਮਦਦ ਇਹਦੀ ਵੀ ਜਿੰਦਗੀ ਬਚਾਓ ਤੇ ਮੇਰੀਆਂ ਗੱਲਾਂ ਤੇ ਅਮਲ ਕਰ ਲਓ ਤੇ ਨੂੰ ਸਾਂਝਾ ਕਰ ਦਿਓ ਅੱਗੇ ਤਾਂ ਕਿ ਕਿਸੇ ਦੇ ਖਾਨੇ ਪੈ ਜਾਏ ਗੱਲ ਕਿ ਅਸੀਂ ਕਿਵੇਂ ਆਪਣੇ ਨਾਮ ਬਚਾਉਣੀਆਂ ਵਾਹਿਗੁਰੂ ਖਾਲਸਾ ਵਾਹਿਗੁਰੂ